ਤਹਿਸੀਲ ਕੰਪਲੈਕਸ ਭਿੱਖੀਵਿੰਡ ਵਿਖੇ ਜ਼ਮੀਨ ਦੀ ਰਜਿਸਟਰੀ ਕਰਵਾਉਣ ਆਈ ਇੱਕ ਵਿਅਕਤੀ ਦੀ ਕਾਰ ਦਾ ਸ਼ੀਸ਼ਾ ਤੋੜ ਕੇ ਇੱਕ ਵਿਅਕਤੀ ਕਾਰ ਵਿੱਚ ਪਏ 10 ਲੱਖ ਰੁਪਏ ਤੇ ਜ਼ਮੀਨ ਦੇ ਕਾਗਜ਼ਾਤ ਲੁੱਟ ਕੇ ਫਰਾਰ ਹੋ ਗਿਆ। ਲੁੱਟ ਦੀ ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਹਾਂਜੀ, ਮਸਲਾ ਇਹ ਜੀ, ਤਕਰੀਬਨ ਅੱਜ ਤੋਂ 8-9 ਮਹੀਨੇ ਪਹਿਲਾਂ ਮੈਂ ਬਿਆਨਾ ਕਰਾਇਆ ਸੀ ਤੇ ਉਹ ਟਾਈਮ ਵਧਾ ਕੇ ਮੁੰਡਾ ਪੈਸੇ ਵੀ ਲੈ ਕੇ ਜਾਂਦਾ ਰਿਹਾ। ਦਿਲਬਾਗ ਸਿੰਘ son of Pritam Singh son of Thakur Singh, ਮਾੜੀ ਗੌਰ ਸਿੰਘ ਦਾ ਮੁੰਡਾ ਸੀ ਤੇ ਉਹ ਤੋਂ ਬਿਆਨਾ ਕਰਾਇਆ ਸੀ। ਉਹ ਮੁੜ ਕੇ ਰਜਿਸਟਰੀ ਕਰਨ ਵੀ ਨਹੀਂ ਆਏ ਤੇ ਹਾਜ਼ਰੀ ਵੀ ਮੈਂ ਲਵਾ ਲਈ, ਪਰ ਹੁਣ ਬਹਿ ਗਏ। ਸਾਡਾ ਬੰਦਿਆਂ ਨੇ ਕਰਾਤਾ ਸੀ ਵੀ ਮੈਂ ਰਜਿਸਟਰੀ ਕਰ ਦਿੰਦਾ ਤੇ ਮੇਰੇ ਤੋਂ ਪੈਸੇ ਜਿਹੜੇ ਸੀ ਉਹਨੇ ਬਾਕੀ ਲੈਣੇ। 10 ਲੱਖ ਰੁਪਈਆ ਰਹਿੰਦਾ ਸੀ ਇਹਦਾ ਦੇਣ ਵਾਲਾ, 10 ਲੱਖ ਤੇ 4000 ਕੋਈ 700 ਰੁਪਈਆ, ਸੌਰੀ, 14 ਲੱਖ 7000 ਰੁਪਈਆ ਰਹਿੰਦਾ ਸੀ ਇਹਦਾ ਦੇਣ ਵਾਲਾ। 10 ਲੱਖ ਕੈਸ਼ ਲੈ ਕੇ ਆਏ ਆ, ਬਾਕੀ ਮੇਰਾ ਚੈੱਕ ਇਹਨੂੰ ਦੇਤਾ ਸੀ 4 ਲੱਖ 7000 ਦਾ, ਉਹ ਵਿੱਚੇ ਗੱਡੀ ਦੇ ਰੱਖਿਆ ਤੇ ਅਸੀਂ ਲਿਖਾਉਣ ਲੱਗੇ ਹਾਂ ਰਜਿਸਟਰੀ। ਮੈਨੂੰ ਕਹਿੰਦਾ ਸੀ ਆਪਾਂ ਲੱਖੇ ਤੋਂ ਲਿਖਾਈਏ। ਲੱਖੇ ਦੀ ਦਿਲਬਾਗ ਮੇਰੇ ਨਾਲ ਹੀ ਤੇ ਉਹਦੀ ਮਾਤਾ ਆਈ ਨਾਲ, ਤਿੰਨ ਜਣੇ ਸੀ ਮੁੰਡੇ ਤੇ ਉਹ ਉਹਦੀ ਮਾਤਾ ਨੂੰ ਮਗਰ ਗੱਡੀ 'ਚ ਲੈ ਕੇ ਆਉਂਦੇ, ਅਸੀਂ ਪਹਿਲਾਂ ਗੱਡੀ ਤੇ ਆ ਗਏ ਤੇ ਮੈਂ ਅਨੂ ਕੋਲੋਂ ਰਜਿਸਟਰੀ ਲਿਖਾਉਣ ਲੱਗਾ।
ਨਾਲ ਸੀਗਾ ਤੁਹਾਡੇ?
ਕਹਿੰਦਾ ਯਾਰ ਇਹਦੇ ਕੋਲੋਂ ਨਹੀਂ ਲਿਖਾਉਣੀ, ਇਹਦੇ ਕੋਲ ਸਾਡਾ ਮੁੰਡਾ ਪਿੰਡ ਦਾ ਗਗਨ ਲੱਗਾ ਤੇ ਰੋਲਾ ਪੈਂਦਾ। ਤੇ ਮੈਂ ਜਦੋਂ ਪੈਲੀ ਪੈਸੇ ਦੇ ਕੇ ਲਈ ਤੇ ਰੋਲਾ ਪੈਂਦਾ, ਫਿਰ ਕਿਹੜੀ ਗੱਲ ਹੈ? ਨਹੀਂ ਯਾਰ, ਆਪਾਂ ਲੱਖੇ ਤੋਂ ਲਿਖਾਉਣੀ ਆ। ਅਸੀਂ ਲੱਖੇ ਤੋਂ ਰਜਿਸਟਰੀ ਲਿਖਾਉਣ ਚੱਲ ਗਏ ਆ ਜੀ। ਉੱਥੇ ਮੈਂ ਰਜਿਸਟਰੀ ਲਿਖਾਉਣ ਦਿਆਂ, ਇਹਨੂੰ ਕੋਈ ਫੋਨ ਆਇਆ ਕਿ ਇਹਨੇ ਕੀਤਾ ਏ ਤੇ ਉਹ ਮੁੰਡੇ ਆਏ ਆ ਕਿਤੇ ਤੇ ਮਾਤਾ ਵੀ ਨਾਲ ਇਹਦੀ ਇੱਥੇ ਗੱਡੀ ਡੱਕੀ ਸੀ ਤੇ ਉਹ ਆਏ ਤੇ ਸ਼ੀਸ਼ਾ ਤੋੜ ਕੇ, ਤੇ ਮੈਨੂੰ ਉਦੋਂ ਪਤਾ ਲੱਗਾ ਭੱਜ ਗਿਆ। ਇੱਕ ਮੁੰਡਾ ਗਿਆ, ਵੀਰ ਜੀ ਤੁਹਾਡੀ ਗੱਡੀ ਦਾ ਕਿਸੇ ਨੇ ਸ਼ੀਸ਼ਾ ਤੋੜਤਾ, ਤੇ ਮੈਂ ਲੈ ਪੈਸੇ ਲੈ ਗਿਆ ਕੋਈ ਕੱਢ ਕੇ। ਮੁੜ ਕੇ ਆ ਇੱਥੇ ਵੀਡੀਓ ਵੇਖੀ ਆ, ਉਹ ਦਿਲਬਾਗ ਸਿੰਘ ਹੀ ਪਤਾ ਨਹੀਂ ਨਾਲ ਉਹਦੇ ਮੁੰਡਾ ਸੀ, ਮਫਰਲ ਨਾਲ ਉਹਨੇ ਮੂੰਹ ਬੱਧਾ, ਲੋਈ ਦੀ ਬੁੱਕਰ ਮਾਰੀ ਆ।
ਫਿਲਹਾਲ ਪੁਲਿਸ ਵੱਲੋਂ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਦੋਸ਼ੀ ਦੀ ਭਾਲ ਕੀਤੀ ਜਾ ਰਹੀ ਹੈ।
10 ਲੱਖ ਰੁਪਈਆ ਨਾਲ ਚੈੱਕ ਤੇ ਨਾਲ ਮੇਰਾ ਬਿਆਨਾ ਜਿਹੜਾ ਓਰੀਜਨਲ ਉਹ ਕੱਢ ਕੇ ਲੈ ਗਏ ਆ।
ਉਹਨਾਂ ਨੂੰ ਅਵਤਾਰ ਸਿੰਘ ਘਰੋਂ ਜਾ ਕੇ ਲੈ ਕੇ ਆਇਆ ਸੀਗਾ ਕਿ ਰਜਿਸਟਰੀ ਕਰਵਾ ਦਿਓ। ਤਹਿਸੀਲ ਦੇ ਵਿੱਚ ਉਹ ਬੰਦਾ ਇਹਦੇ ਨਾਲ ਬੈਠਾ ਵੀ ਸੀਗਾ ਤੇ ਇਹ ਤਾਂ ਇਹੀ ਸ਼ੱਕ, ਇਹ ਮਤਲਬ ਡਾਊਟ ਹੈ ਇਹਨਾਂ ਨੂੰ ਕਿ ਉਹੀ ਬੰਦਾ ਹੈ, ਦਿਲਬਾਗ ਸਿੰਘ ਹੀ ਹੈ ਜਿਹਨੇ ਸ਼ੀਸ਼ਾ ਤੋੜ ਕੇ ਪੈਸੇ ਕੱਢੇ ਆ। ਬਾਕੀ ਪਰਚਾ ਦੇ ਕੇ ਇਨਵੈਸਟੀਗੇਸ਼ਨ ਕਰਾਂਗੇ, ਫੈਕਟ ਜਿੱਦਾਂ ਦੇ ਆਉਣਗੇ ਫਿਰ ਉਦਾਂ ਦੀ ਕਾਰਵਾਈ ਕਰਾਂਗੇ।
ਸੀਸੀਟੀਵੀ ਤਸਵੀਰਾਂ ਸਰ ਆਈਆਂ ਸਾਹਮਣੇ?
ਹਾਂਜੀ, ਬਿਲਕੁਲ ਬਿਲਕੁਲ।